ਆਪਣੇ ਨਾਲ ਹੈਗਾ, ਪਿੰਡ ਦੇ ਵੀ ਹੈਗੇ, ਜਾਮਾ ਭਾਈ ਨਹੀਂ ਹੈਗੇ ਆ, ਠੀਕ ਆ, ਰੀਤੂ ਦੀਦੀ ਬਾਈ, ਗੋਰਾ ਭਾਈ ਇਟਲੀ ਤੋਂ, ਬਾਕੀ ਆਪਣੇ ਨਹਾਣੇ ਭਾਈ ਨੇ ਢਾਬੇ ਵਾਲੇ ਬਰੈਵ ਭਾਈ ਹੈਗੇ ਆ, ਬਾਕੀ ਹਨੀ ਹੁਣੀ ਵੀ ਨਾਲ ਹੀ ਆਪਣੇ, ਕਰਨ ਹੁਣੀ ਸਾਰੇ, ਠੀਕ ਆ ਭਾਈ।
ਠੀਕ ਆ। ਓਕੇ। ਠੀਕ ਆ। ਠੀਕ ਆ।
ਆ ਵੀ ਲੰਬੜ ਮਲਸੀਆਂ ਵਾਲਾ ਆਪਣਾ ਹੈਗਾ ਜਿਗਰੀ ਯਾਰ ਭਾਈ, ਉਹ ਵੀ ਬਹੁਤ ਕਰਦਾ, ਬਿੱਲਾ ਦਿਆਲਪੁਰੀਆ, ਹੁਣ ਕਾਫੀ ਬੰਦੇ ਹੈਗੇ ਭਾਈ ਜਿਹੜੇ ਸਪੋਰਟ ਕਰਦੇ ਆ।
ਓਕੇ। ਠੀਕ ਆ, ਠੀਕ ਆ।
ਦੀਪੇ ਖਾਖੋ ਨੇ ਭਾਈ ਬਹੁਤ ਕੀਤੀ ਆਪਣੀ, ਆਪਰੇਸ਼ਨ ਦਾ ਸਾਰਾ ਖਰਚਾ ਭਾਈ ਉਹਨਾਂ ਨੇ ਕੀਤਾ ਹੈ।
ਠੀਕ ਆ, ਠੀਕ।
ਬਾਕੀ ਕਾਕਾ ਸ਼ਹੀਦ ਸਾਲ ਭਾਈ ਉਹਨਾਂ ਨੇ ਬਹੁਤ ਕੀਤੀ ਆਪਾਂ, ਉਹਨਾਂ ਦਾ ਅਹਿਸਾਨ ਨਹੀਂ ਭੁੱਲ ਸਕਦੇ ਭਾਈ।
ਓਕੇ।
ਸ਼ੇਰ ਭਰਾਵਾਂ ਵੱਲੋਂ ਜਿਹੜੇ ਅਗਲੇ ਮੈਚ ਦੇ ਪਲੇਅਰ ਆ, ਪਲੀਜ਼ ਪਿੱਛੇ ਹੋ ਜਾਣ ਤਾਂ ਬੜੀ ਮਿਹਰਬਾਨੀ ਹੈ। ਬੜੇ ਟਾਪ ਦੇ ਮੱਲ ਅਗਲੇ ਮੈਚ ਵਿੱਚ ਭਿੜਨਗੇ। ਬੁੱਲੋ ਵਾਲੀਆ ਸ਼ਰੀਫ ਕਬੱਡੀ ਪਾਉਣ ਦੀ ਵਧਿਆ ਹੋਇਆ ਕਿ ਜਿਸਮ ਮਚਾਉਣਾ ਪੈਂਦਾ ਪਹਿਲਾਂ ਵਿੱਚ ਜੱਗ ਦੇ, ਫਿਰ ਜਾ ਕੇ ਚਰਚੇ ਹੁੰਦੇ ਆ ਵਿੱਚ ਜੱਗ ਦੇ। ਸ਼ਰੀਫ ਨੇ ਗੁਰਦਿੱਤਾ, ਓਏ ਹੋਏ ਹੋਏ, ਲਾਲਾ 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 ਹੋਈ ਪਈ ਏ, ਲਾਲਾ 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 ਹੋਈ ਪਈ।
ਮੈਂ ਤਾਂ ਭਾਈ ਇਹੀ ਕਹਿੰਦਾ ਮਿਹਨਤ ਲਾਓ ਠੋਕ ਕੇ, ਠੀਕ ਆ, ਮਿਹਨਤ ਤੋਂ ਉੱਪਰ ਕੋਈ ਨਹੀਂ। ਮਿਹਨਤ ਜਿਹੜੀ ਲਾਵਾਂਗੇ ਆਪਾਂ ਉਹ ਲੁਕਦੀ ਨਹੀਂ ਭਾਈ, ਠੀਕ ਆ, ਜਿੰਨੀ ਮਿਹਨਤ ਲਾਓਗੇ ਉਨਾ ਫਲ ਪਾ ਲਵਾਂਗੇ।
ਜੀ।
ਰੱਬ ਕਹਿੰਦਾ ਤੁਸੀਂ ਮੰਗੋ ਮੈਂ ਦਿੰਦਾ।
ਜੀ।
ਭਾਈ ਮਿਹਨਤ ਕਰਾਂਗੇ ਭਾਈ ਸਭ ਕੁਛ ਆ।
ਜੀ।
ਮੈਨੂੰ ਆਸ ਨਹੀਂ ਸੀ ਭਾਜੀ ਇੰਨੀ ਜੋਗੀ ਕਿ ਮੈਂ ਇੱਥੇ ਪਹੁੰਚੂ।
ਜੀ।
ਕਬੱਡੀ ਦੀ ਬਦੌਲਤ ਮੈਂ ਇੱਥੇ ਆ ਗਿਆ ਭਾਈ। ਗੱਡੀਆਂ 'ਚ ਘੁੰਮਣ ਵਾਲਾ, ਬਾਹਰ ਜਹਾਜ਼ਾਂ ਦੇ ਝੂਟੇ ਲੈ ਲਏ, ਮੋਟਰਸਾਈਕਲਾਂ 'ਤੇ ਘੁੰਮਣਾ, ਇੰਨੀ ਮੈਨੂੰ ਆਸ ਨਹੀਂ ਜੋ ਮੈਨੂੰ ਕਬੱਡੀ ਨੇ ਭਾਈ ਦਿੱਤੀ।
ਜੀ। ਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Rang Tv, ਮੈਂ ਹਰਪ੍ਰੀਤ ਸਿੰਘ ਮੂਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਆਪਾਂ ਹਰ ਵਾਰ ਦੀ ਤਰ੍ਹਾਂ ਕੋਈ ਨਾ ਕੋਈ ਨਵਾਂ ਵਿਸ਼ਾ ਆਪਣੇ Punjabi Rang Tv ਤੇ ਲੈ ਕੇ ਆਉਂਦੇ ਆ। ਜ਼ਿਆਦਾਤਰ ਆਪਣੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜ਼ਿਲ੍ਹਾ Hoshiarpur ਦੇ ਕੋਈ ਨਾ ਕੋਈ ਨਵੇਂ ਚਿਹਰੇ ਨੂੰ ਆਪਾਂ ਆਪਣੇ ਚੈਨਲ ਦੇ ਉੱਤੇ ਪੇਸ਼ ਕਰੀਏ। ਔਰ ਅੱਜ ਆਪਾਂ ਪੁੱਜੇ ਜ਼ਿਲ੍ਹਾ Hoshiarpur ਦੇ ਪਿੰਡ Bullowal ਦੇ ਵਿੱਚ, ਜਿਸ Bullowal ਨੇ ਕਬੱਡੀ ਦੇ ਬੜੇ ਵੱਡੇ ਮੱਲ ਪੈਦਾ ਕੀਤੇ, ਜਿਨ੍ਹਾਂ ਵਿੱਚੋਂ ਹਨੀ ਪੰਡਿਤ ਜੋ ਕਿ ਚੱਲਦਾ, ਕਰਨ ਬੁੱਲੋਵਾਲੀਆ, ਜਾਮਾ ਬੁੱਲੋਵਾਲੀਆ, ਔਰ ਜੋ ਸਾਡੇ ਨਾਲ ਮੌਜੂਦ ਆ ਉਹ ਹੈਗੇ ਸ਼ਰੀਫ ਬੁੱਲੋਵਾਲੀਆ ਜੀ।
ਹਾਂਜੀ,
ਸ਼ਰੀਫ ਬੁੱਲੋਵਾਲੀਆ ਜੀ, ਤੁਹਾਡਾ ਸਾਡੇ Punjabi Rang Tv ਤੇ ਬਹੁਤ ਬਹੁਤ ਸਵਾਗਤ ਹੈ ਜੀ।
Thank you ਭਾਈ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਆਉਣ ਦਾ ਭਾਈ।
ਅੱਛਾ ਸ਼ਰੀਫ ਭਾਜੀ, ਜਦੋਂ ਤੁਸੀਂ ਕਬੱਡੀ ਦੀ ਸ਼ੁਰੂਆਤ ਕੀਤੀ, ਕਦੋਂ ਕੀਤੀ?
ਮੈਂ ਭਾਈ ਪੈਂਤੀ ਕਿੱਲੋ ਤੋਂ ਸ਼ੁਰੂ ਕੀਤੀ ਹੈ।
ਓਕੇ, ਜਦੋਂ ਤੁਸੀਂ ਕਬੱਡੀ ਦੀ ਸ਼ੁਰੂਆਤ ਕੀਤੀ ਸੀ ਉਸ ਟਾਈਮ ਤੇ ਤੁਹਾਡੇ ਨਾਲ ਪਿੰਡ ਦੇ ਕਿਹੜੇ-ਕਿਹੜੇ ਪਲੇਅਰ ਤੁਹਾਡੇ ਨਾਲ ਖੇਡਦੇ ਸੀਗੇ?
ਸਾਡੇ ਪਿੰਡ ਦੇ ਭਾਈ ਜਿੱਦਾਂ ਉਸਤਾਦ ਜਾਮਾ ਭਾਈ, ਉਹਨਾਂ ਨੇ ਸਾਨੂੰ ਗਰਾਊਂਡ 'ਚ ਵਾੜਿਆ ਤੇ ਨਾਲ ਬਰੈਵ ਭਾਈ ਹੁੰਦੇ ਸੀ, ਵਿਸ਼ਾਲ ਆ ਮੁੰਡਾ, ਹਨੀ ਪੰਡਤ ਤੇ ਆ ਕਰਨ ਹੋਣੀ, ਇਹ ਆਪਣੇ ਨਾਲ ਹੀ ਰਹੇ ਭਾਈ।
ਓਕੇ। ਓਕੇ। ਠੀਕ ਹੈ। ਓਕੇ। ਅੱਛਾ, ਜਦੋਂ ਤੁਸੀਂ ਕਬੱਡੀ ਦੀ ਸ਼ੁਰੂਆਤ ਕੀਤੀ ਤੇ ਤੁਹਾਡੀ ਫੈਮਿਲੀ 'ਚ ਕੋਈ ਕਬੱਡੀ ਖੇਡਦਾ ਸੀ ਜਾਂ ਤੁਹਾਡੇ ਪਿੰਡ ਵਿੱਚ ਕੋਈ ਕਬੱਡੀ ਖੇਡਦਾ, ਜਿਨ੍ਹਾਂ ਵੱਲ ਦੇਖ ਕੇ ਤੁਹਾਨੂੰ ਸ਼ੌਂਕ ਜਾਗਿਆ ਕਿ ਮੈਂ ਵੀ ਯਾਰ ਕਬੱਡੀ ਖੇਡਾਂ?
ਹਾਂਜੀ ਹਾਂਜੀ। ਨਹੀਂ ਭਾਈ, ਸਾਡੀ ਜਿੱਦਾਂ ਫੈਮਿਲੀ 'ਚ ਤਾਂ ਕੋਈ ਨਹੀਂ ਖੇਡਦਾ ਜੀ, ਜਿੱਦਾਂ ਹੁਣ ਆਪਣੇ ਪਿੰਡ 'ਚ ਖੇਡਦੇ ਸੀ ਮਾੜੇ ਮੋਟੇ ਮੁੰਡੇ, ਜਾਮੇ ਭਾਈ ਨੂੰ ਦੇਖ ਕੇ ਆਪਾਂ ਸ਼ੁਰੂ ਕਰਤੀ ਖੇਡਣੀ।
ਅੱਛਾ ਜੀ। ਠੀਕ ਹੈ ਜੀ। ਸ਼ੁਰੂ ਕਰਤਾ।
ਹਾਂਜੀ
ਠੀਕ ਹੈ ਜੀ। ਅੱਛਾ ਜੀ, ਜਦੋਂ ਤੁਸੀਂ ਕਬੱਡੀ ਦੀ ਸ਼ੁਰੂਆਤ ਕੀਤੀ, ਆਪਣਾ ਪਹਿਲਾ ਮੈਚ ਕਿੰਨੇ ਕਿਲੋ ਭਾਰ ਦੇ ਵਿੱਚ ਕਿਹੜੀ ਪਿੰਡ ਦੀ ਧਰਤੀ ਤੇ ਖੇਡਿਆ?
ਹਾਂਜੀ ਹਾਂਜੀ।
ਜੇ ਜ਼ਿਆਦਾ ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਜ਼ਰੂਰ ਦੱਸਣਾ ਜੀ।
ਹਾਂਜੀ ਭਾਈ, ਮੈਂ ਜਿੱਦਾਂ ਪੈਂਤੀ ਕਿੱਲੋ ਤੋਂ ਸ਼ੁਰੂਆਤ ਕੀਤੀ ਤੇ ਪਹਿਲਾ ਮਿੰਟ ਮੈਂ ਜੋਲਾਂ ਖੇਡਿਆ ਭਾਈ।
ਓਕੇ। ਜੋਲਾ।
ਹਾਂ, ਗੱਗੋ ਦੇ ਪਿੰਡ ਖੇਡਿਆ ਭਾਈ ਜੋਲਾਂ, ਉੱਥੇ ਪੈਂਤੀ ਕਿੱਲੋ ਖੇਡਿਆ।
ਠੀਕ ਹੈ ਜੀ। ਓਕੇ ਓਕੇ ਤੇ ਜਦੋਂ ਪਹਿਲੀ ਵਾਰ ਪਹਿਲੇ ਮੈਚ ਵਿੱਚ ਤੁਸੀਂ ਆਪਣੀ ਗਰਾਊਂਡ ਦੇ ਵਿੱਚ ਐਂਟਰੀ ਕੀਤੀ, ਉਦੋਂ ਕਦੇ ਮਨ ਨੂੰ ਕੀ ਇਹੋ ਜਿਹਾ ਮਹਿਸੂਸ ਹੋਇਆ ਜੀ?
ਹਾਂਜੀ।
ਥੋੜ੍ਹਾ ਜਿਹਾ ਭਾਈ ਨਰਵਸ ਜਿਹਾ ਹੁੰਦਾ ਹੈ ਨਾ, ਤੇ ਖੇਡਣਾ ਜਦੋਂ ਜਾਣਾ ਦੂਜੇ ਪਿੰਡ 'ਚ ਖੇਡਣ ਹੁੰਦਾ ਮਾੜਾ ਮੋਟਾ।
ਓਕੇ। ਓਕੇ। ਅੱਛਾ ਸ਼ਰੀਫ ਜੀ, ਜਦੋਂ ਤੁਸੀਂ ਭਾਰ ਵਰਗ ਤੋਂ ਖੇਡਦੇ ਖੇਡਦੇ ਅੱਜ ਓਪਨ ਦੇ ਵਿੱਚ ਆਏ, ਤੇ ਓਪਨ ਆਪਾਂ ਕਦੋਂ ਖੇਡੀ?
ਹਾਂਜੀ। ਮੈਂ ਭਾਈ ਮੈਨੂੰ ਸਾਲ ਕੁ ਹੋਇਆ ਓਪਨ ਚ ਆਏ ਨੂੰ।
ਓਕੇ ਜੀ।
ਹਾਂਜੀ ਹਾਂਜੀ। ਉਹ ਤੋਂ ਬਾਅਦ
ਤੇ ਓਪਨ ਆਪਾਂ ਕਿਹੜੇ ਪਿੰਡ ਵੱਲੋਂ ਜਾਂ ਕਿਹੜੀ ਟੀਮ ਵੱਲੋਂ ਤੁਸੀਂ ਖੇਡਦੇ ਹੋ?
ਮੈਂ ਪਹਿਲਾਂ ਭਾਈ ਮਾੜਾ ਮੋਟਾ ਪਿੰਡ 'ਚ ਹੀ ਖੇਡਦਾ, ਫਿਰ ਮੇਰੀ ਭਾਈ ਬਾਈ ਐਫ ਸੀ ਕਬੱਡੀ ਕਲੱਬ ਰੋਡ ਕੇ ਸਿਲੈਕਸ਼ਨ ਹੋ ਗਈ, ਉਹ 'ਚ ਖੇਡਿਆ ਮੈਂ ਭਾਈ ਕੱਪ ਮੇਜਰ ਲੀਗ ਦੇ ਸਾਰੇ।
ਓਕੇ। ਓਕੇ ਜੀ। ਅੱਛਾ ਜੀ। ਅੱਛਾ, ਜਦੋਂ ਤੁਸੀਂ ਓਪਨ ਦੇ ਵਿੱਚ ਆ ਗਏ ਤੇ ਓਪਨ ਦੇ ਵਿੱਚ ਤੁਹਾਡੇ ਨਾਲ ਕਿਹੜੇ ਕਿਹੜੇ ਪਲੇਅਰ ਜਿਹੜੇ ਪਿੰਡ ਦੇ ਜਾਂ ਬਾਹਰਲੀਆਂ ਕਲੱਬਾਂ ਦੇ ਜਿਨ੍ਹਾਂ ਵੱਲ ਤੁਸੀਂ ਖੇਡਦੇ ਸੀਗੇ, ਬਾਹਰਲੇ ਪਿੰਡਾਂ ਦੇ ਕਿਹੜੇ ਕਿਹੜੇ ਪਲੇਅਰ ਤੁਹਾਡੇ ਨਾਲ ਖੇਡਦੇ ਸੀਗੇ?
ਹਾਂਜੀ ਹਾਂਜੀ। ਭਾਈ ਆਪਣੇ ਲੋਕਲ ਸਾਰੇ ਬਿੱਟੂ ਭਾਈ ਹੁਣੀ ਪੁਰ ਹੀਰਾਂ ਵਾਲੇ ਸਾਰੇ, ਪ੍ਰਿੰਸ ਭਾਈ ਹੁਣੀ ਕਾਰੀ ਸਾਰੀ ਆਪਣੇ ਹਨੀ ਹੁਣੀ, ਕਰਨ ਹੁਣੀ, ਜਾਮਾ ਭਾਈ ਆਪਣੇ ਬਰੈਵ ਭਾਈ, ਇਹ ਇਕੱਠੇ ਖੇਡਦੇ ਆਪਾਂ ਪਿੰਡ ਪੱਧਰ।
ਓਕੇ। ਓਕੇ। Okay okay
ਬਾਕੀ ਵੱਡੀ ਜਦੋਂ ਕਲੱਬਾਂ ਦੇ ਭਾਈ ਉਹ ਆਪਾਂ ਸੋਹਣ ਭਾਈ ਨਾਲ ਰੁੜਕੇ ਵਾਲਿਆਂ ਨਾਲ, ਉਹ ਨਬੂ ਅਜਲਾ, ਛੋਟਾ ਸੋਹਣ, ਇਹਨਾਂ ਨਾਲ ਇਕੱਠੇ ਖੇਡੇ ਆ ਭਾਈ।
ਓਕੇ. ਜਦੋਂ ਭਾਰ ਵਰਗ ਤੋਂ ਸਿੱਧਾ ਹੀ ਆਪਾਂ ਓਪਨ ਦੇ ਵਿੱਚ ਕਲੱਬਾਂ ਦੇ ਵਿੱਚ ਐਂਟਰੀ ਕਰਦੇ ਆ, ਉਦੋਂ ਕਿਹੋ ਜਿਹਾ ਮਹਿਸੂਸ ਹੁੰਦਾ?
ਹਾਂਜੀ। ਹੁੰਦਾ ਭਾਈ ਬੰਦਾ ਮਾੜਾ ਜਿਹਾ ਅੰਦਰੋਂ ਡਰ ਤਾਂ ਹੁੰਦਾ ਹੀ ਆ, ਜਦੋਂ ਮੈਚ ਲੱਗ ਜਾਂਦੇ ਇੱਕ ਦੋ ਫੇਰ ਕੋਈ ਡਰ ਨਹੀਂ ਭਾਈ, ਫੇਰ ਝਾਕਾ ਖੁੱਲ੍ਹ ਗਿਆ, ਫੇਰ ਆਰ ਪਾਰ ਹੀ।
ਠੀਕ ਹੈ, ਫਿਰ ਝਾਕਾ ਖੁੱਲ ਜਾਂਦਾ। ਬੀ ਬੀ ਐਸ ਰੁੜਕਾ ਦੇ ਵਿੱਚ ਕਿ ਤੁਹਾਡਾ ਕਿਹੋ ਜਿਹਾ ਪ੍ਰਦਰਸ਼ਨ ਸੀਗਾ?
ਭਾਈ ਵਧੀਆ ਖੇਡਿਆ ਮੈਂ ਭਾਈ, ਪੂਰਾ ਵਧੀਆ ਖੇਡਿਆ ਮੈਂ।
ਓਕੇ। ਕਿੰਨੇ ਕੁ ਮੈਚ ਖੇਡੇ ਉਦੋਂ ਵੱਲੋਂ?
ਮੈਂ ਘੱਟੋ ਘੱਟ ਪੰਦਰਾਂ ਵੀਹ ਕੱਪ ਖੇਡੇ ਨੇ ਭਾਈ।
ਓਕੇ। ਅੱਛਾ ਸ਼ਰੀਫ ਜੀ, ਜਿਨ੍ਹਾਂ ਦੇ ਕੋਲੋਂ ਤੁਸੀਂ ਕਬੱਡੀ ਦੀਆਂ ਬਰੀਕੀਆਂ ਦਾਅ ਪੇਚ ਸਿੱਖੇ ਆ, ਤੁਹਾਡੇ ਜਾਣੀ ਕਿ ਆਪਣੇ ਉਸਤਾਦ ਜੀ ਕੌਣ ਆ, ਉਹਨਾਂ ਦਾ ਤੁਸੀਂ ਬਾਈ ਫੇਸ ਸਾਡੇ ਚੈਨਲ ਦੇ ਉੱਤੇ ਨਾਮ ਲੈ ਸਕਦੇ ਹੋ?
ਭਾਈ ਸਾਡਾ ਜਾਣੀ ਉਸਤਾਦ ਜੀ ਹੈਗੇ ਜਾਮਾ ਭਾਈ ਤੇ ਰੀਤੂ ਛੱਡਦਾ ਨਿਊਜ਼ੀਲੈਂਡ ਚਲੇ ਗਏ ਭਾਈ।
ਓਕੇ ਜੀ, ਜਿਹੜੇ ਕੁੜੀਆਂ ਦੀ ਟੀਮ ਬਣਾਉਂਦੇ।
ਜੋ ਸਾਨੂੰ ਬਾੜ, ਹਾਂਜੀ, ਜੋ ਗਰਾਊਂਡ 'ਚ ਬਾੜਨਾ ਹੈਗੇ ਜਾਮਾ ਭਾਈ, ਜੋ ਪ੍ਰੈਕਟਿਸ ਕਰਾਉਂਦੇ ਸੀ ਰੀਤੂ ਛੱਡਦਾ ਸਵੇਰੇ ਆ ਕੇ ਵੀ ਉਹ ਕੋਚ ਆ, ਦੋ ਕੋਚ ਆ ਸਾਡੇ।
ਓਕੇ ਜੀ, ਓਕੇ। ਅੱਛਾ, ਉਹਨਾਂ ਦੇ ਕੋਲੋਂ ਤੁਸੀਂ ਦਾਅ ਪੇਚ ਸਿੱਖੇ।
ਹਾਂਜੀ
ਜਾਮਾ ਭਾਜੀ ਆਪ ਵੀ ਬਹੁਤ ਟੌਪ ਦੇ ਜਾਫੀ ਰਹਿ ਚੁੱਕੇ ਆ ਤੇ ਹੁਣ ਵੀ ਖੇਡਦੇ ਆ।
ਹਾਂਜੀ ਹਾਂਜੀ ਬਾਹਰ ਖੇਡੇ ਹੋਏ ਵਧੀਆ ਬਾਈ।
ਮੈਂ ਭਾਜੀ ਹੁਣਾਂ ਦੀ ਵੀ ਇੰਟਰਵਿਊ ਕਰ ਚੁੱਕਾ ਹੈਗਾ।
ਅੱਛਾ ਅੱਛਾ ਬਾਈ, ਹਾਂਜੀ
ਹਾਂਜੀ ਹਾਂਜੀ, ਆਪਣੇ ਕਾਫੀ ਕਲੋਜ਼ ਆ। ਅੱਛਾ, ਜਿੱਦਾਂ ਕਿ ਅੱਜ ਕੱਲ ਕਬੱਡੀ ਦੇ ਬੜੇ ਬੜੇ ਕੱਪ ਹੁੰਦੇ ਹੈਗੇ ਆ, ਤੇ ਜਾਂ ਫਿਰ ਜੇ ਆਪਾਂ ਇਦਾਂ ਕਹਿ ਦਈਏ ਕਿ ਆਪਣੀ ਜ਼ਿੰਦਗੀ ਦਾ ਸਭ ਤੋਂ ਯਾਦਗਾਰ ਮੈਚ ਤੁਸੀਂ ਕਿਹੜੇ ਪਿੰਡ ਦੀ ਧਰਤੀ ਤੇ ਖੇਡਿਆ?
ਹਾਂਜੀ। ਭਾਈ ਸਭ ਤੋਂ ਯਾਦਗਾਰੀ ਮੈਚ ਸੀਗਾ ਭਾਈ ਮਨਸੂਰ ਵਾ ਮੁਕੇਰੀਆਂ ਕੋ ਭਾਈ।
ਓਕੇ.
ਜਿੱਦਾਂ ਸਾਡੀ ਟੀਮ ਹਾਰਦੀ ਸੀ ਬਾਈ, ਵਾਹਵਾ ਟੀਮ ਤੋਂ ਬਾਈ ਐਫ ਸੀ ਰੁੜਕਾ ਹੀ ਖੇਡਣ ਦੇ ਸੀ, ਸਾਡਾ ਵਧੀਆ ਹੀ ਅਰਸ਼ ਚੋਲਾ ਸਾਹਿਬ ਨਾਲ ਮੈਚ ਸੀ।
Okay okay ਓਕੇ ਓਕੇ
ਮੁੜ ਕੇ ਭਾਈ ਮੈਂ ਮੈਨੂੰ ਛੱਡਤਾ ਇਹਨਾਂ ਹਫ਼ਤਿਆਂ ਤੋਂ ਬਾਅਦ, ਮੈਂ ਕਬੱਡੀਆਂ ਦੋ ਦੋ ਪਾ ਕੇ ਭਾਈ ਮੈਚ ਬਰਾਬਰ ਕਰਤਾ।
okay ਓਕੇ.
ਬਹੁਤ ਵਧੀਆ ਮੈਚ ਲੱਗਿਆ ਭਾਈ ਉਦੋਂ ਫਿਰ।
ਜਾਣੀ ਕਿ ਉਹ ਮੈਚ ਤੁਹਾਡਾ ਜ਼ਿੰਦਗੀ ਦਾ ਯਾਦਗਾਰ ਮੈਚ ਸੀਗਾ ਕਿ ਜਿਹੜਾ ਯਾਦ ਹੈ ਕਿ ਜਿੱਥੇ ਮਹਿਸੂਸ ਹੁੰਦਾ ਕਿ ਹਾਂ ਵੀ ਇੱਥੇ ਬੜਾ ਤਗੜਾ ਖੇਡਿਆ।
ਹਾਂ, ਯਾਦਗਾਰੀ ਹੈ ਭਾਈ। ਹਾਂਜੀ ਭਾਈ ਦੋ ਦੋ ਪਾ ਕੇ ਜਿੱਦਾਂ ਬਾਕੀ ਬਹਿ ਗਏ ਰੇਡਰ, ਤੇ ਦੋ ਦੋ ਪਾ ਕੇ ਮੈਂ ਮੈਚ ਬਰਾਬਰ ਕਰਤਾ, ਯਾਨੀ ਕਿ ਫੈਸਲੇ ਦੀ ਕਬੱਡੀ ਦੇ ਮੈਚ ਆ ਗਿਆ ਜੀ,
ਓਕੇ, ਜਾਣੀ ਕਿ ਮੈਚ ਨੂੰ ਪੂਰਾ ਫਸਾ ਲਿਆ।
ਪੂਰਾ ਫਸ ਗਏ, ਉਹ ਯਾਦਗਾਰੀ ਹੈ ਭਾਈ।
ਠੀਕ ਠੀਕ ਹੈ, ਠੀਕ ਹੈ। ਅੱਛਾ, ਜਿੱਦਾਂ ਕਿ ਅੱਜ ਕਬੱਡੀ ਪਲੇਅਰਾਂ ਦੇ ਜਹਾਜ਼ਾਂ ਦੇ ਝੂਟੇ ਲੈਂਦੇ ਆ, ਬਾਹਰਲੀਆਂ ਕੰਟਰੀਆਂ ਵਿੱਚ ਖੇਡਣ ਜਾਂਦੇ ਆ, ਕਿ ਆਪਣੀ ਜ਼ਿੰਦਗੀ ਵਿੱਚ ਕੋਈ ਐਸਾ ਪਲ ਆਇਆ ਜਦੋਂ ਤੁਸੀਂ ਵੀ ਵਿਦੇਸ਼ਾਂ ਦੀ ਧਰਤੀ ਤੇ ਕਬੱਡੀ ਖੇਡਣ ਗਏ ਹੋ?
ਹਾਂਜੀ ਭਾਈ, ਪਹਿਲਾਂ ਮੈਂ ਮਲੇਸ਼ੀਆ ਖੇਡਿਆ ਭਾਈ।
ਓਕੇ, ਮਲੇਸ਼ੀਆ ਕਿਹੜੇ ਸਾਲ 'ਚ ਗਏ ਸੀਗੇ?
ਮੈਂ ਭਾਈ ਦੋ ਕੁ ਸਾਲ ਪਹਿਲਾਂ ਗਿਆ, ਦੋ ਤਿੰਨ, ਹਾਂ ਇੱਕੀ ਬਾਈ ਦੇ ਵਿੱਚ ਵਿੱਚ ਗਏ ਭਾਈ।
ਓਕੇ, ਜਾਣੀ ਕਿ ਆ ਚੌਵੀ ਚੱਲਦਾ, ਬਾਈ ਇੱਕੀ ਬਾਈ ਦੇ ਆਸ-ਪਾਸ।
ਤੱਗੜ ਭਾਈ ਹੁਣ ਮਲੇਸ਼ੀਆ ਲਈ, ਉਹਨਾਂ ਸਾਨੂੰ ਸਪਾਂਸਰ ਕੀਤਾ ਜੀ।
ਓਕੇ।
ਉਸ ਤੋਂ ਬਾਅਦ ਮੈਂ ਪਿਛਲੇ ਸਾਲ ਭਾਈ ਨਿਊਜ਼ੀਲੈਂਡ ਗਿਆ ਜੀ, ਸਰ ਦੀਪਾ ਭਾਈ ਹਾਂ
ਓਕੇ। ਅੱਛਾ, ਜਿਹੜੇ ਮਲੇਸ਼ੀਆ ਜਦੋਂ ਤੁਸੀਂ ਖੇਡਣ ਗਏ ਸੀਗੇ, ਉਸ ਟਾਈਮ ਤੇ ਸਾਡੇ Hoshiarpur ਜ਼ਿਲ੍ਹੇ ਦੇ ਕਿਹੜੇ ਕਿਹੜੇ ਪਲੇਅਰ ਤੁਹਾਡੇ ਨਾਲ ਖੇਡੇ ਸੀਗੇ ਉੱਥੇ?
ਹਾਂਜੀ ਭਾਈ ਹਨੀ ਵੀ ਸੀ ਆਪਣੇ ਨਾਲ।
ਹਨੀ ਪੰਡਿਤ।
ਹਾਂਜੀ, ਇਹ ਵੀ ਨਾਲ ਹੀ ਸੀ, ਦੂਸਰੀ ਟੀਮ 'ਚ ਸੀ ਮੈਂ, ਪਰ ਆਪਣੀ ਟੀਮ 'ਚ ਹੈਰੀ ਧੁਲੇਤਾ ਇਹ ਮੁੰਡਾ, ਬਾਕੀ ਬਥੇਰੇ ਪਲੇਅਰ ਸੀ ਨਾਲ ਦੇ ਆਪਣੇ ਜ਼ਿਲ੍ਹੇ।
ਓਕੇ ਓਕੇ ਓਕੇ। ਤੇ ਉਹ ਮਲੇਸ਼ੀਆ ਸਾਨੂੰ ਕਿਹੜੇ ਕਿਹੜੇ ਵੀਰਾਂ ਨੇ ਸਪਾਂਸਰ ਕੀਤਾ ਸੀਗਾ?
ਭਾਈ ਤੱਗੜ ਭਾਈ ਨੇ ਤੇ ਬਾਕੀ ਹੈਗੇ ਦੋ ਕੁਛ ਨਾ ਜਾਣ।
ਓਕੇ, ਠੀਕ ਹੈ, ਠੀਕ ਹੈ। ਅੱਛਾ, ਤੇ ਜਦੋਂ ਫਿਰ ਨਿਊਜ਼ੀਲੈਂਡ ਗਏ, ਨਿਊਜ਼ੀਲੈਂਡ ਕਿਹੜੇ ਸਾਲ 'ਚ ਜਾ ਕੇ ਆਏ ਤੁਸੀਂ?
ਮੈਂ ਭਾਈ ਪਿਛਲੇ ਸਾਲ ਗਿਆ ਸੀ ਆਹ ਦਿਨਾਂ 'ਚ ਮੈਂ ਨਿਊਜ਼ੀਲੈਂਡ ਵੀ ਗਿਆ।
ਜਾਣੀ ਕਿ ਤੇਈ ਦੇ ਵਿੱਚ।
ਹਾਂਜੀ।
ਤੇ ਨਿਊਜ਼ੀਲੈਂਡ ਕਿਹੜੇ ਵੀਰਾਂ ਭੈਣਾਂ ਨੇ ਤੁਹਾਨੂੰ ਸਪੋਰਟ ਕੀਤੀ ਸੀਗੀ ਕਿ ਸਾਡੇ ਕਲੱਬ ਵੱਲੋਂ ਖੇਡੋ?
ਮੈਨੂੰ ਭਾਈ ਸਭ ਤੋਂ ਗੋਪਾ ਭਾਈ, ਦੀਪਾ, ਹਾਂ ਦੀਪਾ ਖੱਖ ਭਾਈ, ਗੋਲਡੀ ਸੋਤਾ ਭਾਈ, ਬਿੱਟੂ ਭਾਈ ਪੋਰੀ ਵਾਲਾ, ਇਹਨਾਂ ਦੀ ਬਦੌਲਤ ਖੇਡਿਆ ਮੈਂ ਭਾਈ।
ਗੋਪਾ ਵਾਇਸ ਮਾਨਕ ਢੇਰੀ ਵਾਲੇ। ਓਕੇ ਓਕੇ ਓਕੇ। ਅੱਛਾ, ਜਦੋਂ ਨਿਊਜ਼ੀਲੈਂਡ ਦੇ ਵਿੱਚ ਤੁਸੀਂ ਖੇਡ ਕੇ ਆਏ, ਉੱਥੇ ਦਾ ਕਿਹੋ ਜਿਹਾ ਤਜਰਬਾ ਰਿਹਾ?
ਭਾਈ ਥੋੜ੍ਹਾ ਜਿਹਾ ਤਾਂ ਮੈਂ ਪਹਿਲਾਂ ਜਦੋਂ ਗਿਆ ਸੀਗਾ ਮਾੜਾ ਮੋਟਾ ਨਰਵਸ ਜਿਹਾ ਸੀ, ਜਦੋਂ ਪਹਿਲਾ ਮੈਚ ਲੱਗ ਗਿਆ ਫਿਰ ਕੋਈ ਡਰ ਨਹੀਂ ਰਿਹਾ ਭਾਈ, ਫਿਰ ਵਧੀਆ ਪਰਫਾਰਮੈਂਸ ਸੀ ਉੱਥੇ।
ਓਕੇ। ਨਿਊਜ਼ੀਲੈਂਡ ਵਿੱਚ ਤੁਹਾਡੇ ਨਾਲ ਕਿਹੜੇ ਕਿਹੜੇ ਪਲੇਅਰ Punjab ਦੇ ਜਿਹੜੇ ਟੌਪ ਦੇ ਖੇਡੇ ਉੱਥੇ?
ਮੀਨਾ ਭਾਈ ਪ੍ਰਤਾਪ ਸਿੰਘ ਕੜਿਆਣੇ ਵਾਲਾ ਜਾਫੀ ਭਾਈ, ਤੇ ਨਾਲ ਪ੍ਰਿੰਸ ਭਾਈ ਵੀ ਸੀ ਕਾਰੀ ਸਾਰੀ ਵਾਲੇ, ਉਹ ਵੀ ਖੇਡੇ, ਨਾਲ ਸਤਵੀਰ ਜੰਡਾ ਭਾਈ ਕੰਗ ਮਾਈ ਵਾਲਾ, ਉਹ ਵੀ ਆਪਣੇ ਨਾਲ ਖੇਡੇ ਭਾਈ।
ਓਕੇ okay okay ਓਕੇ ਓਕੇ. ਅੱਛਾ, ਤੇ ਨਿਊਜ਼ੀਲੈਂਡ ਤੋਂ ਆਪਾਂ ਕਿੰਨੇ ਮਹੀਨੇ ਟੂਰ ਲਾ ਕੇ ਆਏ ਇੱਥੇ?
ਮੇਰਾ ਭਾਈ ਮੈਂ ਮਹੀਨੇ 'ਚ ਆ ਗਿਆ ਭਾਈ।
Okay okay.
ਹਾਂਜੀ
ਅੱਛਾ, ਆਪਣੇ ਸ਼ਰੀਫ ਜੀ, ਜਿੱਦਾਂ ਅੱਜ ਕੱਲ੍ਹ ਕਬੱਡੀ ਕੱਪਾਂ ਦੇ ਉੱਤੇ ਬੈਸਟ ਬਣਦੇ ਹੈਗੇ ਆ, ਬੈਸਟ ਨੂੰ ਵੱਡੇ ਵੱਡੇ ਮਾਨ ਸਨਮਾਨ ਮਿਲਦੇ ਹੈਗੇ ਆ, ਕੀ ਆਪਣੀ ਜ਼ਿੰਦਗੀ 'ਚ ਵੀ ਕੋਈ ਐਸਾ ਪਲ ਆਇਆ ਕਿ ਜਦੋਂ ਤੁਸੀਂ ਕਬੱਡੀ ਦੇ ਵਿੱਚ ਬੈਸਟ ਬਣ ਕੇ ਕੁਛ ਜਿੱਤਿਆ ਹੋ?
ਹਾਂਜੀ ਭਾਈ, ਦੋ ਮੋਟਰਸਾਈਕਲ ਜਿੱਤੇ ਮੈਂ ਭਾਈ।
ਅੱਛਾ, ਕਿੱਥੋਂ ਕਿੱਥੋਂ ਜਿੱਤੇ?
ਮੈਂ ਪਹਿਲਾ ਮੋਟਰਸਾਈਕਲ ਭਾਈ ਸੰਘਵਾਲ ਤੋਂ ਜਿੱਤੇ।
ਓਕੇ, ਸੰਘਵਾਲ ਸ਼ਕਤੀਮਾਨ ਵਾਲੇ ਪਿੰਡ।
ਹਾਂਜੀ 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 ਭਾਈ।
ਠੀਕ ਹੈ ਜੀ,
ਦੂਸਰਾ ਮੋਟਰਸਾਈਕਲ ਭਾਈ ਮੈਂ ਸਰਾਲਾ ਉੱਥੋਂ ਜਿੱਤਿਆ ਜੀ, ਨੰਗਲ ਸਰਾਲਾ।
ਨੰਗਲ ਸਰਾਲ ਤੋਂ।
ਹਾਂਜੀ
ਅੱਛਾ, ਜਦੋਂ ਤੁਸੀਂ ਪਹਿਲਾ ਮੋਟਰਸਾਈਕਲ ਜਿੱਤ ਕੇ ਆਪਣੇ ਘਰ ਲੈ ਕੇ ਆਏ ਤੇ ਘਰ 'ਚ ਕਿਹੋ ਜਿਹਾ ਮਾਹੌਲ ਸੀਗਾ?
ਭਾਈ ਵਾਹਵਾ ਖੁਸ਼ੀ ਹੋਈ ਹੈ ਘਰਦਿਆਂ ਨੂੰ, ਬਹੁਤ ਜ਼ਿਆਦਾ ਖੁਸ਼ੀ ਹੋਈ ਘਰਦਿਆਂ ਨੂੰ।
ਵਾਹਵਾ ਖੁਸ਼ੀ ਹੋਈ। ਅੱਛਾ ਹਨੀ, ਆਪਣੇ ਸ਼ਰੀਫ ਭਾਜੀ, ਜਿੱਦਾਂ ਕਿ ਕੋਈ ਵੀ ਚੀਜ਼ ਸਾਡੇ ਇਹ Punjab ਦੇ ਵਿੱਚ ਇੱਕ ਰੀਤ ਹੈਗੀ ਆ ਕਿ ਕੋਈ ਵੀ ਚੀਜ਼ ਜਦੋਂ ਕੋਈ ਵੱਖਰੀ ਜਿਹੀ ਕਰਦਾ, ਜਾਂ ਭਲਵਾਨੀ ਜਾਂ ਕਬੱਡੀ ਜਾਂ ਲਿਖਾਰੀ ਜਾਂ ਕੁਛ ਵੀ ਹੁੰਦਾ ਹੈਗਾ, ਲੋਕੀ ਉਹਦਾ ਵਿਰੋਧ ਬਹੁਤ ਜ਼ਿਆਦਾ ਕਰਦੇ ਆ।
ਹਾਂਜੀ ਹਾਂਜੀ ਬਹੁਤ ਕਰਦੇ ਭਾਈ।
ਤੇ ਪਰ ਆਪਾਂ ਵਿਰੋਧੀ ਦਾ ਨਾਮ ਨਹੀਂ ਲੈਣਾ ਹੈਗਾ, ਪਰ ਆਪਾਂ ਉਹਦੇ ਵਿੱਚ ਕਰਾਂਗੇ ਕਿ ਲੋਕੀ ਜੇ ਵਿਰੋਧ ਕਰਦੇ, ਲੋਕੀ ਸਪੋਰਟ ਵੀ ਬੜੇ ਕਰਦੇ ਆ।
ਹਾਂਜੀ ਭਾਈ। ਹਾਂਜੀ
ਉਹ ਕਿਹੜੇ ਕਿਹੜੇ ਵੀਰ ਭੈਣ ਹੈਗੇ ਆ ਜਿਨ੍ਹਾਂ ਨੇ ਤੁਹਾਡੀ ਸਪੋਰਟ ਕੀਤੀ ਹੈਗੀ ਆ ਕਿ ਸ਼ਰੀਫ ਤੂੰ ਬਹੁਤ ਵਧੀਆ ਖੇਲਦਾ, ਹੋਰ ਵਧੀਆ ਖੇਲ ਸਕਦਾ, ਆਪਾਂ ਤੇਰੇ ਨਾਲ ਆ?
ਭਾਈ ਵਿਰੋਧ ਕਰਨ ਵਾਲੇ ਤੇ ਬਥੇਰੇ ਆ, ਆਪਾਂ ਭਾਈ ਪਰਵਾਹ ਨਹੀਂ ਕਰੀਦੀ, ਬਥੇਰੇ ਕਰਦੇ ਆ, ਪਰ ਸਪੋਰਟ ਕਰਨ ਵਾਲੇ ਵੀ ਆਪਣੇ ਨਾਲ ਬਹੁਤ ਆ ਭਾਈ, ਪਿੰਡ ਦੇ ਵੀ ਹੈਗੇ ਆ
ਹੂੰ। ਜਿਹੜੇ ਜਿਹੜੇ ਵੀਰੇ ਭੈਣਾਂ ਨੇ ਤੁਹਾਨੂੰ ਸਪੋਰਟ ਕੀਤੀ, ਉਹਨਾਂ ਦਾ ਤੁਸੀਂ ਬਾਈ ਫੇਸ ਸਾਡੇ ਕੈਮਰੇ ਉੱਤੇ ਨਾਮ ਲੈ ਸਕਦੇ ਆ।
ਭਾਈ, ਆਪਣੇ ਨਾਲ ਹੈਗਾ, ਪਿੰਡ ਦੇ ਵੀ ਹੈਗੇ, ਜਾਮਾ ਭਾਈ ਵੀ ਹੈਗੇ ਆ, ਠੀਕ ਆ, ਰੀਤੂ ਦੀਦੀ ਬਾਈ, ਗੋਰਾ ਭਾਈ ਇਟਲੀ ਤੋਂ, ਬਾਕੀ ਆਪਣੇ ਨਹਾਣੇ ਭਾਈ ਨੇ ਢਾਬੇ ਵਾਲੇ ਬਰੈਓ ਭਾਈ ਹੈਗੇ ਆ, ਬਾਕੀ ਹਨੀ ਹੁਣੀ ਵੀ ਨਾਲ ਹੀ ਆਪਣੇ, ਕਰਨ ਹੁਣੀ ਸਾਰੇ, ਠੀਕ ਆ ਭਾਈ।
ਠੀਕ ਆ। ਓਕੇ, ਠੀਕ ਆ, ਠੀਕ ਆ।
ਆ ਵੀ ਲੰਬੜ ਮਲਸੀਆਂ ਵਾਲਾ ਆਪਣਾ ਹੈਗਾ ਜਿਗਰੀ ਯਾਰ ਭਾਈ, ਉਹ ਵੀ ਬਹੁਤ ਕਰਦਾ, ਬਿੱਲਾ ਦਿਆਲਪੁਰੀਆ, ਆਪਣਾ ਕਾਫੀ ਬੰਦੇ ਹੈਗੇ ਭਾਈ ਜਿਹੜੇ ਸਪੋਰਟ ਕਰਦੇ ਆ।
ਓਕੇ, ਠੀਕ ਆ, ਠੀਕ ਆ,
ਦੀਪੇ ਖੱਖ ਉਹਨਾਂ ਭਾਈ ਬਹੁਤ ਕੀਤੀ ਆਪਣੀ, ਆਪਰੇਸ਼ਨ ਦਾ ਸਾਰਾ ਖਰਚਾ ਭਾਈ ਉਹਨਾਂ ਨੇ ਕੀਤਾ ਸਾਡਾ, ਬਾਕੀ ਕਾਕਾ ਸ਼ਹੀਦ ਦੋ ਸਾਲ ਭਾਈ ਉਹਨਾਂ ਨੇ ਬਹੁਤ ਕੀਤੀ ਆਪਾਂ, ਉਹਨਾਂ ਦਾ ਅਹਿਸਾਨ ਨਹੀਂ ਭੁੱਲ ਸਕਦੇ ਭਾਈ।
ਠੀਕ ਆ, ਠੀਕ। ਓਕੇ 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 ਓਕੇ. ਅੱਛਾ ਸ਼ਰੀਫ ਭਾਜੀ, ਆਪਣੀ ਜ਼ਿੰਦਗੀ ਦੇ ਜਦੋਂ ਤੁਹਾਡੇ ਸੱਟ ਲੱਗੀ, ਉਸ ਕਿਹੜੇ ਪਿੰਡ ਦੀ ਧਰਤੀ ਤੇ ਤੁਸੀਂ ਖੇਡਦੇ ਸੀਗੇ ਜਦੋਂ ਸੱਟ ਲੱਗੀ?
ਭਾਈ ਮੈਂ ਖੇਡਦਾ ਸੀ ਲੰਮੇ ਕਾਣੇ ਸੂਸਾਂ ਦੇ ਲਾਗੇ ਭਾਈ।
ਲੰਮੇ ਕਾਣੇ ਪਿੰਡ, ਠੀਕ ਹੈ।
ਹਾਂਜੀ, ਉਦੋਂ ਮੈਂ ਸੂਸਾਂ ਦੀ ਟੀਮ 'ਚ ਖੇਡਦਾ ਸੀ ਭਾਈ ਅਤੇ ਫਾਈਨਲ ਮੈਚ ਸੀ ਭਾਈ।
ਓਕੇ
ਅਤੇ ਸੈਮੀ 'ਚ ਮੈਂ ਬੈਸਟ ਸੀ ਭਾਈ, ਚਾਂਦੀ ਦੀ ਚੈਨ ਸੀ, ਫਾਈਨਲ 'ਚ ਸੋਨੇ ਦੀਆਂ ਰਿੰਗਾਂ ਸੀ ਭਾਈ।
ਓਕੇ
ਅਤੇ ਉੱਥੇ ਮੈਂ ਬੈਟ ਨਿਕਲਣ ਲੱਗਾ ਸੀ, ਇੱਕ ਕਬੱਡੀ ਰਹਿ ਗਈ ਭਾਈ, ਸੱਟ ਲੱਗ ਗਈ ਭਾਈ।
ਓਕੇ ਓਕੇ, ਸੱਟ ਲੱਗ ਗਈ, ਚਲੋ ਕਿਸਮਤ।
ਹਾਂਜੀ ਹਾਂਜੀ
ਠੀਕ ਹੈ। ਅੱਛਾ, ਤੇ ਮੋਟਰਸਾਈਕਲ ਆਪਾਂ ਇੱਕ ਨੰਗਲ ਸਲਾਲੇ ਤੋਂ ਤੇ ਸੰਘਵਾਲ ਪਿੰਡ ਤੋਂ ਜਿੱਤਿਆ, ਉਸ ਤੋਂ ਇਲਾਵਾ ਆਪਾਂ ਕਿਹੜੀ ਕਿਹੜੀ ਆਈਟਮ ਜਿੱਤ ਚੁੱਕੇ ਆ?
ਹਾਂਜੀ ਹਾਂਜੀ। ਭਾਈ ਮੈਂ ਸੱਤ ਐਲ ਸੀ ਜਿੱਤੇ, ਮੁੜ ਕੇ ਨਗਦ ਰਾਸ਼ੀ ਤਾਂ ਬਹੁਤ ਆ ਭਾਜੀ, ਬਾਕੀ ਕੱਪਾਂ ਵਗੈਰਾ ਉਹ ਤਾਂ ਗਿਣਤੀ ਕੋਈ ਨਹੀਂ।
ਓਕੇ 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 ਅੱਛਾ, ਆਪਣੇ ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਕੋਈ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ, ਜਿਹੜੀ ਅੱਜ ਨਵੀਂ ਪਨੀਰੀ ਕਬੱਡੀ ਦੇ ਵਿੱਚ ਆ ਰਹੀ ਹੈਗੀ, ਉਹ ਤੁਹਾਡੇ ਆਪ ਤੋਂ ਸੇਧ ਲੈ ਕੇ ਤੁਹਾਡੇ ਵਰਗਾ ਪਲੇਅਰ ਬਣ ਸਕੇ?
ਹਾਂਜੀ।
ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਦੋ ਬੋਲੋ ਦੇ।
ਮੈਂ ਤਾਂ ਭਾਜੀ ਇਹੀ ਕਹਿੰਦਾ, ਮਿਹਨਤ ਲਾਓ ਠੋਕ ਕੇ, ਠੀਕ ਆ, ਮਿਹਨਤ ਤੋਂ ਉੱਪਰ ਕੋਈ ਨਹੀਂ। ਮਿਹਨਤ ਜਿਹੜੀ ਲਾਵਾਂਗੇ ਆਪਾਂ ਉਹ ਲੁਕਦੀ ਨਹੀਂ ਭਾਜੀ, ਠੀਕ ਆ, ਜਿੰਨੀ ਮਿਹਨਤ ਲਾਓਗੇ ਉਨਾ ਫਲ ਪਾ ਲਵਾਂਗੇ।
ਜੀ
ਰੱਬ ਕਹਿੰਦਾ ਤੁਸੀਂ ਮੰਗੋ ਮੈਂ ਦਿੰਦਾ।
ਜੀ
ਭਾਈ ਮਿਹਨਤ ਕਰਾਂਗੇ ਭਾਈ ਸਭ ਕੁਛ ਆ।
ਜੀ
ਮੈਨੂੰ ਆਸ ਨਹੀਂ ਭਾਜੀ ਇੰਨੀ ਜੋਗੀ ਕਿ ਮੈਂ ਇੱਥੇ ਪਹੁੰਚੂ।
ਜੀ
ਕਬੱਡੀ ਦੀ ਬਦੌਲਤ ਮੈਂ ਇੱਥੇ ਆ ਗਿਆ ਭਾਈ। ਗੱਡੀਆਂ 'ਚ ਘੁੰਮਣ ਵਾਲਾ, ਬਾਹਰ ਜਹਾਜ਼ਾਂ ਦੇ ਝੂਟੇ ਲੈ ਲਏ, ਮੋਟਰਸਾਈਕਲਾਂ 'ਤੇ ਘੁੰਮਣਾ, ਇੰਨੀ ਮੈਨੂੰ ਆਸ ਨਹੀਂ ਜੋ ਮੈਨੂੰ ਕਬੱਡੀ ਨੇ ਭਾਈ ਦੇ ਦਿੱਤਾ।
ਜੀ ਜੀ ਜੀ
ਕਬੱਡੀ ਜੇ ਆਪਾਂ ਮਿਹਨਤ ਕਰਦੇ ਹਾਂ ਨਾ ਭਾਜੀ, ਕਬੱਡੀ ਸ਼ੋ ਸਾਨੂੰ ਛੁਪਾਉਂਦੀ ਨਹੀਂ, ਕੁਛ ਵੀ ਨਹੀਂ ਛੁਪਾਉਂਦੀ, ਬਹੁਤ ਕੁਝ ਦਿੰਦੀ ਆ ਜਹਾਜ਼ਾਂ ਦੇ ਝੂਟੇ।
ਬਹੁਤ ਕੁਛ ਦਿੰਦੀ ਹੈ। ਬਹੁਤ ਸਾਰੇ ਲੋਕਾਂ ਨੂੰ ਕਬੱਡੀ ਨੇ ਤਾਰ ਦਿੱਤਾ ਹੈਗਾ ਤੇ ਬਹੁਤ ਸਾਰੇ ਲੋਕੀ ਅੱਜ ਡੁੱਬ ਵੀ ਗਏ ਕਬੱਡੀ।
ਹਾਂਜੀ, ਡੁੱਬ ਗਏ ਭਾਈ, ਹਾਂਜੀ, ਪਰ ਸੱਟਾਂ ਚੋਟਾਂ ਜਿਹੜੀਆਂ ਭਾਈ ਲੱਗਦੀਆਂ ਪਲੇਅਰ ਦੇ, ਉਹ ਲੱਗਣੀ ਜ਼ਰੂਰੀ ਵੀ ਆ ਭਾਈ। ਆਪਣਾ ਟਾਈਮ ਦਾ ਪਤਾ ਲੱਗ ਜਾਂਦਾ ਕਿਹੜਾ ਨਾਲ ਖੜਦਾ, ਹਾਂਜੀ, ਕਿਹੜਾ ਨਹੀਂ ਖੜਦਾ।
ਜੀ ਜੀ ਕਿਹੜਾ ਨਾਲ ਕਰਦਾ ਹੈਗਾ।
ਕਹਿਣ ਨੂੰ ਤਾਂ ਬਹੁਤ ਕੁਛ ਕਹਿ ਦਿੰਦੇ ਆ ਕਿ ਆਪਾਂ ਤੇਰੇ ਨਾਲ ਆ ਜਾਂ ਇੱਦਾਂ ਆ, ਪਰ ਜਿਹੜਾ ਮਾੜੇ ਟਾਈਮ 'ਚ ਖੜਦਾ ਉਹ ਕੋਈ ਕੋਈ ਆ ਭਾਈ, ਖਾਸ ਹੀ ਆ ਕੋਈ, ਇੱਦਾਂ ਕੋਈ ਖੜਦਾ ਨਹੀਂ ਭਾਈ ਕਹਿਣ।
ਜੀ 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 ਦੋਸਤੋ, ਇਹ ਸਨ ਸਾਡੇ ਨਾਲ ਸ਼ਰੀਫ਼ ਬੁੱਲੋਵਾਲੀਆ ਜੀ, Kabaddi reder.
ਹਾਂਜੀ,
ਆਸ ਕਰਦੇ ਆ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਵੀ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਹੋਵੇਗੀ। ਔਰ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ ਔਰ ਥੱਲੇ ਕਮੈਂਟ ਦੇ ਵਿੱਚ ਜਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। ਸ਼ਰੀਫ਼ ਜੀ, ਤੁਹਾਡਾ ਸਾਡੇ Punjabi Rang TV ਤੇ ਸਾਨੂੰ ਸਮਾਂ ਦੇਣ ਤੇ ਬਹੁਤ ਬਹੁਤ ਧੰਨਵਾਦ।
thank you by, thank you, thank you by.